ਰਾਇਗੁਰੂ ਜੀ ਦਾ ਖਾਸ ਰਾਇਗੁਰੂ ਜੀ ਕੀ ਪਤਾ ਹੈ ਅੱਜ ਮੈਂ ਗਾਨੀਰ ਪ੍ਰੀਤ ਸਿੰਘ ਜਿਹੜੀ ਪਿਛਲੇ 4-5 ਸਾਲਾਂ ਤੋਂ ਬੁਖਾਸੀ ਅੱਜ ਉਸ ਦੀ ਪੂਰੀ ਹੋਏ ਤੇ ਮੈਂ ਉਸ ਨੂੰ ਵਧਾਈ ਦੇਣਾ ਮੈਂ ਪਹਿਲੇ ਵੀ ਕਹਿੰਦਾ ਰਿਹਾ ਸੀ ਕਿ 2022 ਦੇ ਵਿੱਚ ਅੰਨਾ ਕਾਲ ਤਬਰਸਾ ਤੇ ਪਹਿਲੀ ਵਾਰ ਇਹਨਾਂ ਨੂੰ ਬੁਲਿਆ ਸੀ ਤੇ ਉਸ ਵਕਤ ਉਹਨਾਂ ਨੇ ਮੰਨਿਆ ਸੀ ਕਿ ਤੁਸੀਂ ਅਸਤੀਫਾ ਦਿਓ ਤੇ ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦਾ ਹਾਂ ਮੈਂ ਇਹਨਾਂ ਨੂੰ ਕਿਹਾ ਸੀ ਵੇ ਪ੍ਰਧਾਨ ਬਣਨਾ ਚਾਹਦੇ ਹੋ ਬਾਕੀਆਂ ਕਰ ਲਓ ਫਿਰ ਬਾਅਦ ਵਿੱਚ ਮੈਂ ਨਾਲ ਕਰਦਾ ਹਾਂ ਇਹਨੇ ਆਪਣਾ ਪ੍ਰਸਾਦ ਜਿਹੜਾ ਸੀ ਸ਼ੁਰੂ ਕੀਤਾ ਉਸ ਉਪਰ ਉਹ ਜਿਸ ਤਰ੍ਹਾਂ ਦੇ ਬੋਲ ਬਾਦਲ ਸਾਹਿਬਾਰੇ ਬੋਲੇ ਸਨ ਉਹ ਹਾਲੇ ਤੱਕ ਮੇਰੇ ਦਿਮਾਗ ਵਿੱਚ ਚਲਕਣਾ ਚੁੰਮ ਰਿਹਾ ਹੈ ਇਸਨੇ ਆਪਣੇ ਪ੍ਰਸਾਦ ਸ਼ੁਰੂ ਕਰਦਿਆਂ ਫਿਰ ਅਕਾਲ ਕੱਤੇ 2 ਦਸੰਬਰ ਨੂੰ ਜਿਹੜੇ ਸਮੁੱਚੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਜਿਹੜਾ ਕਿ ਇਤਿਹਾਸ ਵਿੱਚ ਪਹਿਲੀ ਵਾਰ ਕਰ ਹੋਇਆ ਔਰ ਪਿਛਲੇ 6 ਮਹੀਨੇ ਤੋਂ ਲਗਾਤਾਰ ਇਸ ਪ੍ਰਾਸੈਸ ਨੂੰ ਸੰਕੇ ਅਕਾਲੀ ਦਲ ਨੂੰ ਬੁਲਾ ਕੇ ਲੀਡਰਸ਼ਿਪ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ ਕਿਵੇਂ ਮੈਂਬਰਦਾਰ ਬਣ ਸਕਦਾ ਹਾਂ ਇਸੇ ਆਪਣੀ ਜਿਹੜਾ ਪ੍ਰਕਿਰਿਆ ਸੀ ਉਹ ਜਾਰੀ ਰੱਖੀ ਸੀ 2 ਦਸੰਬਰ ਨੂੰ ਪਰ ਚਾਂਸ ਬੈਠੇ ਸਾਂ ਸਮੁੱਚੀ ਅਕਾਲੀ ਦ੍ਰਿਸ਼ਟੀ ਲੀਡਰਸ਼ਿਪ ਨੂੰ ਕਿਹਾ ਗਿਆ ਸੀ ਬਈ ਅਸੀਂ ਜੋ ਸਵਾਲ ਕਰਾਂਗੇ ਤੁਸੀਂ ਹਾਂ ਕਰਨਾ ਔਰ ਪਹਿਲਾ ਇਹ ਅਕਾਲੀ ਲੀਡਰਸ਼ਿਪ ਨੇ ਇਹ ਮੰਨ ਬਣਾ ਲਿਆ ਸੀ ਕਿ ਜੋ ਵੀ ਕਾਲਪਤਵਕਤ ਹੁਕਮ ਆਏਗਾ ਸੰਦੇਸ਼ ਆਗਾ ਬੋਲਿਆ ਜਾਗਾ ਅਸੀਂ ਕਿੰਤੂ-ਪੰਤੂ ਨਹੀਂ ਕਰਨਾ ਸਵਾਇ ਪ੍ਰੇਮ ਸਿੰਘ ਚੰਦੂ ਮਾਜਰੇ ਦੇ ਕਿਸ ਨੇ ਕਿੰਤੂ-ਪੰਤੂ ਨਹੀਂ ਕੀਤਾ ਮੈਂ ਪਹਿਲੀ ਵਾਰ ਦੇਖਿਆ ਕਿ ਅਕਾਲ ਤਾਕਤ ਦੇ ਉੱਤੇ ਕਾਰਵਾਈ ਬੜੀ ਵਾਰ ਮੈਨੂੰ ਜਾਣ ਦਾ ਮੌਕਾ ਮਿਲਿਆ ਜਦ ਕਿਸੇ ਨੂੰ ਬੁਲਾਇਆ ਗਿਆ ਅਕਾਲ ਤਾਕਤ ਦੇ ਜਥੇਦਾਰ ਇਸ ਕਾਰਵਾਈ ਨੂੰ ਸਾਰੇ ਨੂੰ ਕਰਦੇ ਸਨ ਪਰ ਪਹਿਲੀ ਵਾਰ ਮੈਂ ਦੇਖਿਆ ਕਿ 60 ਪੈਸੇ ਕਰਵਾਈ ਗਿਆਨੀ ਰੁਪਰੇਸ਼ ਨੇ ਕਿਤੇ 35 ਪੈਸੇ ਜਥੇਦਾਰ ਗੈਨੀ ਰਮਜੀਤ ਉਹਨਾਂ ਨੇ ਕੀਤੇ ਤੇ 5 ਪੈਸੇ ਗਿਆਨੀ ਸੰਤੋਸ਼ ਉਹਨਾਂ ਨੇ ਕੀਤੇ ਔਰ ਉਸ ਕਾਰਵਾਈ ਦੇ ਵਿੱਚ ਸਮੁੱਚੀ ਕਾਲੀ ਲੀਡਰਸ਼ਿਪ ਨੇ ਜੋ ਇਹਨਾਂ ਨੇ ਫੈਸਲੇ ਦਿੱਤੇ ਉਹ ਸਾਰੇ ਮੰਨ ਲਏ ਉਸ ਵਕਤ ਇਹਨਾਂ ਨੇ ਹਦੇਸ਼ ਦਿੱਤਾ ਸੀ ਕਿ ਸਾਰੇ ਆਪਣੇ ਚੁੱਲ੍ਹੇ ਚੁੱਕ ਕੇ ਬੰਦ ਕਰਕੇ ਅਕਾਲੀ ਦਲ ਨੂੰ ਇੱਕ ਕਰਨਗੇ ਔਰ ਕੋਈ ਇਸ ਦੇ ਵਿਰੁੱਧ ਆ ਕਰੇਗਾ ਤੇ ਅਕਾਲ ਦਾ ਘਤ ਉਹਦਾ ਪੂਰੀ ਤਰ੍ਹਾਂ ਸੰਗਾਨ ਦੇਗਾ ਪਰ ਮੈਂ ਇਹ ਗੱਲ ਕਹਿ ਸਕਦਾ ਹਾਂ ਕਿ ਸ਼ੋਮਣੀ ਅਕਾਲੀ ਦਲ ਨੇ ਇਨ ਬਿਨ ਸਣੇ ਆਪਣੇ ਪ੍ਰਧਾਨ ਅਨਸਾਰ ਸੁਖਵੀਰ ਸਿੰਘ ਬਾਦਲ ਨੇ ਇਨ ਬੰਦ 100 ਕਮຊਿਓ ਮਨਿਆਰ ਤੋਂ ਪੂਰਾ ਕੀਤਾ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲੀ ਸਾਰਸ ਸਿੰਘ ਵੀਰ ਸਿੰਘ ਤੇ ਗੋਲੀ ਚੱਲੀ ਹੈ ਪਰ ਉਹ ਆਪਣੀ ਸੇਵਾ ਤੋਂ ਖੱਬੇ ਸੱਜੇ ਨਹੀਂ ਉਹ ਆਪਣੀ ਸੇਵਾ ਪੂਰੀ ਕਰਦੇ ਰਹਿਣਾ ਉਹਨਾਂ ਨੂੰ ਮਾਰਨ ਦੀ ਜਾਂ ਮਰਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਜੋ ਉਹਨਾਂ ਨੇ ਕਿਹਾ ਸੀ ਅਕਾਲ ਤਖਤ ਦੇ ਹੁਤੇ ਸਭ ਪੂਰਾ ਕਰ ਦਿੱਤਾ ਮੈਂ ਇਹ ਗੱਲ ਕਹਿ ਰਿਹਾ ਸਾਹਿਬ ਕਿ ਗਿਆਨੀ ਰੁਪੇ ਸਿੰਘ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਉੱਤੇ ਤਬਾਹ ਕਰਨ ਦੇ ਉੱਤੇ ਕੋਈ ਕਸਰ ਬਾਕੀ ਨਹੀਂ ਛੱਡੇਗਾ। ਔਰ ਇਹ ਗੱਲ ਅੱਜ ਮੈਂ ਕਹਿ ਦੇਣੀ ਚਾਹੁੰਦਾ ਵਾਂ ਕਿ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਇਹ ਗੱਲ ਮੇਰੇ ਕੋਲ ਮੰਨੀ ਜਦ ਮੈਂ ਕਾਲ ਤੱਕੱਤੇ ਉਹਨਾਂ ਨੂੰ ਮਿਲਣ ਗਿਆ ਸੀ। ਉਹਨਾਂ ਨੇ ਕਿਹਾ ਜੀ ਇਹ ਤੇ ਮਨ ਦੇ ਮਨਸ਼ਾ ਤੇ ਹੈ। ਚਲੋ ਮੈਂ ਹੁਣ ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਵਾਂ। ਮੈਂ ਤਾਂ ਸਮੁੱਚੀ ਕੌਮ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ ਬਾਣੀ ਚ ਤੋ ਘੈ ਗਈ ਵਤ ਪਛਾਣੇ ਸੋ ਬੰਦਾ ਹੋਇਆ ਤੁਸੀਂ ਪਛਾਣ ਲਓ ਜਿਨ੍ਹਾਂ ਬੰਦਿਆਂ ਨੇ ਜਿਹੜੇ ਸ਼ਹੀਦ ਪਰਿਵਾਰ ਸੀ ਜਿਨ੍ਹਾਂ ਦਾ ਨਾਮ ਚੱਲ ਰਿਹਾ ਸੀ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਵਾਂਗੇ ਉਹਨਾਂ ਨੂੰ ਨਾ ਬਣਾ ਕੇ ਇਹ ਆਪ ਪ੍ਰਧਾਨ ਬਣ ਗਿਆ ਜਿਹੜੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਾਨੀ ਚਾਹੁੰਦੇ ਉਹ ਆਮ ਚਕਦਰ ਕੀ ਕਦਰ ਕਰਨਗੇ ਜੀ ਇਹ ਬੜੀ ਵੱਡੀ ਗੱਲ ਹੈ ਛੋਟੀ ਗੱਲ ਨਹੀਂ ਹੈ ਔਰ ਮੈਂ ਇਹ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਪਿਛਲੇ 105 ਸਾਲਾਂ ਕਈ ਸੰਸਦਾਂ ਹੋਈਆਂ ਪਰ ਕੋਈ ਵੀ ਮੈਨੂੰ ਕਾਮਯਾਬ ਨਜ਼ਰ ਨਹੀਂ ਆਇਆ ਕੋਈ ਵੀ ਮੈਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ ਕੋਈ ਵੀ ਕਾਮਯਾਬ ਨਹੀਂ ਆਇਆ ਇਹ ਤੇ ਕਿਸੇ ਜਗ੍ਹਾ ਹੀ ਕੋਈ ਨਹੀਂ ਹੈਗੇ ਇਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਦਾ ਕਰਤਾਰ ਤੇ ਸਭ ਨੂੰ ਪਤਾ ਹੈਗਾ ਪਰ ਮੈਂ ਇਹ ਜੂਝ ਕਾਵਾ ਦਾ ਕੇ ਸ਼੍ਰੋਮਣੀ ਅਕਾਲੀ ਦਲ ਆਪਣੇ ਮੁੱਦਿਆਂ ਤੇ ਆਪਣੀ ਪਾਲਿਸੀ ਦੇ ਉੱਤੇ ਨਿਰੰਤਰ ਚੱਲਦਾ ਰਹੇ ਕਿ ਕਿਸੇ ਦਾ ਬਾਲ ਬਾਂਕਾ ਨਹੀਂ ਕਰ ਸਕਦੇ ਇੰਨੀ ਗੱਲ ਕਰਦਾ ਮੈਂ ਕਿ ਮੈਂ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ